ਦੋਸਤੋ, ਪਿਆਰ ਭਰੀ ਸਤਿ ਸ੍ਰੀ ਅਕਾਲ। ਦਾਸ ਹਾਜ਼ਰ ਹੈ Kulwant Saidoke. ਜਿਸ ਤਰ੍ਹਾਂ ਆਪਾਂ ਦੇਖਦੇ ਰਹਿੰਦੇ ਹਾਂ, ਜ਼ਿੰਦਗੀ ਦੇ ਵਿੱਚ ਕਈ ਤਰ੍ਹਾਂ ਦੀਆਂ ਘਟਨਾਵਾਂ ਵਾਪਰਦੀਆਂ ਨੇ ਆਪਣੇ ਆਲੇ ਦੁਆਲੇ ਜਾਂ ਕਿਤੇ ਰਸਤੇ ਜਾਂਦੇ ਸਮੇਂ। ਆਪਾਂ ਆਮ ਹੀ ਦੇਖਦੇ ਹਾਂ ਕਿ ਕੋਈ ਵੇਲੇ ਕੁਵੇਲੇ ਕੋਈ ਡਿੱਗਿਆ ਪਿਆ ਹੋਵੇ ਜਾਂ ਕੋਈ ਐਕਸੀਡੈਂਟ ਹੋਇਆ ਪਿਆ ਹੋਵੇ, ਤਾਂ ਆਪਾਂ ਕਈ ਲੋਕ ਅਵੋਇਡ ਕਰ ਦਿੰਦੇ ਹਾਂ, ਉਹਨੂੰ ਦੇਖ ਕੇ ਚੁੱਪ ਕਰਕੇ ਆਪਾਂ ਲੰਘ ਜਾਂਦੇ ਹਾਂ, ਜਾਂ ਆਪਾਂ ਸੋਚਦੇ ਹਾਂ ਕਿ ਯਾਰ ਜੇ ਕਿਤੇ ਆਪਾਂ ਇਸ ਦੀ ਮਦਦ ਕੀਤੀ ਤੇ ਆਪਾਂ ਕਿਤੇ ਖੁਦ ਹੀ ਨਾ ਫਸ ਜਾਈਏ। ਸੋ ਇਸ ਤਰ੍ਹਾਂ ਦੀਆਂ ਕਈ ਗੱਲਾਂ ਮਨ ਵਿੱਚ ਬੰਦੇ ਦੇ ਆਉਂਦੀਆਂ। ਇੱਕ ਨਾ ਜਾਪਾਨ ਦੀ ਇੱਕ ਸੱਚੀ ਘਟਨਾ ਤੁਹਾਡੇ ਨਾਲ ਸਾਂਝੀ ਕਰ ਰਿਹਾ ਇਸੇ ਵਿਸ਼ੇ ਦੇ ਉੱਪਰ। ਇੱਕ ਆਦਮੀ ਕੋਈ ਆਪਣੇ ਮਕਾਨ ਦੀ ਆਪਣੇ ਪੁਰਾਣੇ ਮਕਾਨ ਨੂੰ ਢਾਹ ਕੇ ਨਾ ਨਵਾਂ ਬਣਾਉਣਾ ਚਾਹੁੰਦਾ ਸੀ, ਤੇ ਉਹਨੇ ਕੀ ਕੀਤਾ ਵੀ ਆਪਣਾ ਜਦੋਂ ਪੁਰਾਣਾ ਮਕਾਨ ਫੱਟਿਆਂ ਦਾ ਬਣਿਆ ਹੋਇਆ ਸੀ ਉਹ, ਤੇ ਉਹਨੂੰ ਢਾਉਣਾ ਸ਼ੁਰੂ ਕੀਤਾ, ਇੱਕ ਪਾਸਿਓਂ ਵੱਢਣਾ ਸ਼ੁਰੂ ਕੀਤਾ, ਕਿਉਂਕਿ ਲੱਕੜ ਦੇ ਫੱਟੇ ਸੀ। ਦੋ ਫੱਟਿਆਂ ਦੇ ਵਿਚਾਲੇ ਥੋੜ੍ਹੀ ਜਿਹੀ ਜਗ੍ਹਾ ਛੱਡ ਕੇ ਬਣਾਏ ਜਾਂਦੇ ਆ ਆਮ ਤੌਰ 'ਤੇ ਬਰਫੀਲੇ ਇਲਾਕੇ ਦੇ ਵਿੱਚ, ਠੰਡ ਦੇ ਇਲਾਕੇ 'ਚ। ਤਾਂ ਉਹ ਜਦੋਂ ਫੱਟਾ ਵੱਢ ਰਿਹਾ ਸੀ ਆਰੀ ਨਾਲ, ਫੱਟਾ ਵੱਢਦੇ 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 ਨਾ ਉਹਦੀ ਨਿਗਾਹ ਅੰਦਰ ਦੋ ਫੱਟਿਆਂ ਦੇ ਵਿਚਾਲੇ ਇੱਕ ਕਿਰਲੀ 'ਤੇ ਪਈ। ਇੱਕ ਛਿਪਕਲੀ ਫੱਟੇ ਦੇ ਨਾਲ ਚਿਪਕੀ ਹੋਈ ਸੀ। ਤਾਂ ਉਹਨੇ ਦੇਖਿਆ ਵੀ ਯਾਰ ਇਹ ਚਾਰ ਚੁਫੇਰੋਂ ਤਾਂ ਬੰਦ ਸੀਗਾ ਤੇ ਇਹ ਛਿਪਕਲੀ ਕੀ ਖਾਂਦੀ ਪੀਂਦੀ ਹੋਏਗੀ ਅੰਦਰ ਤੇ ਇਹ ਕਿਸ ਤਰ੍ਹਾਂ ਜੀਵਤ ਰਹਿੰਦੀ ਹੋਏਗੀ। ਉਹਨੇ ਨਾ ਉਹਦੇ ਮਨ 'ਚ ਇੱਕ ਮਤਲਬ ਅਚੰਭਾ ਜਿਹਾ ਪੈਦਾ ਹੋਇਆ, ਤਾਂ ਉਹਨੇ ਕੰਮ ਉੱਥੇ ਹੀ ਛੱਡਤਾ। ਕੰਮ ਉੱਥੇ ਹੀ ਛੱਡ ਕੇ ਤੇ ਦੇਖਣ ਲੱਗ ਗਿਆ ਵੀ ਚਲੋ ਦੇਖਦੇ ਆਂ ਵੀ ਯਾਰ ਇਹ ਦਿਨ 'ਚ ਖਾਂਦੀ ਪੀਂਦੀ ਕੀ ਹੈ ਜਾਂ ਕਿਵੇਂ ਦਿਨ ਕੱਢਦੀ ਹੈ। ਕੰਮ ਛੱਡ ਕੇ ਉਹ ਬੈਠ ਗਿਆ ਦੂਰ ਹੋ ਕੇ। ਤਾਂ ਥੋੜ੍ਹੀ ਦੇਰ ਨੂੰ ਕੀ ਦੇਖਿਆ ਉਹਨੇ, ਇੱਕ ਨਾ ਕਿਰਲੀ ਹੋਰ ਆਈ, ਇੱਕ ਹੋਰ ਕਿਰਲੀ ਆਈ, ਉਹਦੇ ਮੂੰਹ ਦੇ ਵਿੱਚ ਆਪਣਾ ਚੋਗਾ ਫੜਿਆ ਹੋਇਆ ਸੀ, ਖਾਣਾ ਫੜਿਆ ਹੋਇਆ ਸੀ, ਤਾਂ ਉਹ ਲਿਆ ਕੇ ਉਸ ਕਿਰਲੀ ਨੂੰ ਖੁਆ ਰਹੀ ਹੈ। ਇਹ ਦ੍ਰਿਸ਼ ਦੇਖ ਕੇ ਉਹ ਬੜਾ ਹੈਰਾਨ ਹੋਇਆ ਔਰ ਬੜੇ ਹੀ ਜਗਿਆਸਾ ਮਨ ਦੇ ਵਿੱਚ ਆਈ, ਯਾਰ ਦੇਖੋ ਇੱਕ ਜਾਨਵਰ ਵੀ ਉੱਥੇ ਕਿਰਲੀ ਚਿਪਕੀ ਨੂੰ ਦਾਣਾ ਪਹੁੰਚਾ ਰਿਹਾ। ਜਗਿਆਸਾ ਹੋਰ ਵੱਧ ਗਈ ਵੀ ਇਹ ਕਿਰਲੀ ਇੱਕੇ ਥਾਂ ਚਿਪਕੀ ਕਿਉਂ ਆ। ਜਦ ਉਹਨੇ ਦੇਖਿਆ ਤਾਂ ਉਹ ਕਿਰਲੀ ਦੇ ਪੈਰ ਵਿੱਚ ਨਾ ਮੇਖ ਲੱਗੀ ਹੋਈ ਸੀ, ਕਿਉਂਕਿ ਫੱਟਿਆਂ ਨੂੰ ਜੋੜਨ ਵਾਸਤੇ ਆਪਾਂ ਮੇਖਾਂ ਲਾਉਂਦੇ ਹਾਂ, ਉਹ ਮੇਖਾਂ ਲੱਗੀਆਂ ਹੋਈਆਂ ਸੀ ਤੇ ਕਿਰਲੀ ਕੁਦਰਤੀ ਅੰਦਰੋਂ ਸੀ ਜਦੋਂ ਬਣਿਆ ਘਰ, ਤਾਂ ਉਹ ਮੇਖ ਕਿਰਲੀ ਦੇ ਪੈਰ ਵਿੱਚ ਖੁੱਭੀ ਹੋਈ ਸੀ, ਜਿਸ ਕਰਕੇ ਕਿਰਲੀ ਇੱਧਰ ਉੱਧਰ ਨਾ ਹਿੱਲ ਨਹੀਂ ਸੀ ਸਕਦੀ। ਸੋ ਉਹ 5 ਸਾਲ ਪਹਿਲਾਂ ਮਕਾਨ ਬਣਿਆ ਸੀ। ਉਸਨੇ ਸੋਚਿਆ ਯਾਰ 5 ਸਾਲ ਤੋਂ ਆਹ ਜਿਹੜੀ ਕਿਰਲੀ ਇਹਦੇ ਨਾਲ ਦੀ ਹੈ ਛਿਪਕਲੀ, ਦੇਖੋ ਇਹ ਖਾਣਾ ਲਿਆ ਲਿਆ ਕੇ ਇਹਦੇ ਮੂੰਹ 'ਚ ਪਾ ਰਹੀ ਹੈ ਔਰ ਉਹ ਬਿਲਕੁਲ ਸਹੀ ਸਲਾਮਤ ਕਿਰਲੀ ਆਪਣੀ ਜਿੰਦਾ ਇੱਕੇ ਥਾਂ ਬੈਠੀ, ਕਿਉਂਕਿ ਉਹਦੇ ਪੈਰ ਵਿੱਚ ਨਾ ਮੇਖ ਖੁੱਭੀ ਹੋਈ ਸੀ, ਕਿਸੇ ਪਾਸੇ ਜਾ ਤਾਂ ਸਕਦੀ ਨਹੀਂ ਸੀ।
ਸੋ ਉਹਨੇ ਬੜਾ ਮਤਲਬ ਉਹਦੇ ਮਨ ਵਿੱਚ ਇਹ ਦ੍ਰਿਸ਼ ਵੇਖ ਕੇ ਉਹ ਇੱਕਦਮ ਸੁੰਨ ਹੋ ਗਿਆ ਕਿ ਵੀ ਇਹ ਜੀਵ ਜੰਤੂ ਇੱਕ ਦੂਸਰੇ ਦੀ ਔਖਿਆਈ ਦੇ ਵਿੱਚ ਕਿਵੇਂ ਹੈਲਪ ਕਰਦੇ ਆ। ਸੋ ਦੋਸਤੋ, ਆਪਾਂ ਕਈ ਵਾਰ ਸੋਚਦੇ ਹਾਂ ਵੀ ਦੇਖ ਕੇ ਜਾਣੀ ਅਣਦੇਖਿਆ ਜਿਹਾ ਕਰਕੇ ਗਾਂਹ ਲੰਘ ਜਾਂਦੇ ਹਾਂ ਔਖੇ ਵੇਲੇ। ਸੋ ਆਪਾਂ ਨੂੰ ਮਤਲਬ ਇਹ ਛੋਟੀ ਜਿਹੀ ਕਹਾਣੀ ਤੋਂ ਇਹ ਸਿੱਖਿਆ ਮਿਲਦੀ ਹੈ ਕਿ ਆਪਾਂ ਨੂੰ ਹਰ ਇੱਕ ਬੰਦੇ ਦੀ ਮਦਦ ਕਰਨੀ ਚਾਹੀਦੀ ਹੈ, ਖਾਸ ਕਰਕੇ ਔਖੇ ਵੇਲੇ ਉਹਦੇ ਕੰਮ ਆਉਣਾ ਚਾਹੀਦਾ, ਚਾਹੇ ਕੋਈ ਵੀ ਹੋਵੇ, ਚਾਹੇ ਕਿਸੇ ਵੀ ਧਰਮ ਦਾ ਹੋਵੇ, ਚਾਹੇ ਕਿਸੇ ਵੀ ਜਾਤ ਦਾ ਹੋਵੇ। ਇਹ ਜਾਤ ਪਾਤ ਤੋਂ ਉੱਪਰ ਉੱਠ ਕੇ, ਧਰਮਾਂ ਦੇ ਮਸਲਿਆਂ ਤੋਂ ਉੱਪਰ ਉੱਠ ਕੇ ਆਪਾਂ ਨੂੰ ਹਰ ਬੰਦੇ ਦੀ ਔਖੇ ਵੇਲੇ ਮਦਦ ਕਰਨੀ ਚਾਹੀਦੀ ਹੈ, ਤਾਂ ਕਿ ਆਪਣੇ ਵੀ ਔਖੇ ਵੇਲੇ ਫਿਰ ਆਪਣੇ ਵੀ ਕੰਮ ਆਊਗਾ ਬੰਦਾ। ਨਹੀਂ ਤਾਂ ਫਿਰ ਜੇ ਔਖੇ ਵੇਲੇ ਆਪਾਂ ਕਿਤੇ ਫਸ ਗਏ ਤੇ ਫਿਰ ਆਪਣੇ ਫਿਰ ਕੰਮ ਕੌਣ ਆਊਗਾ, ਹੈ ਨਾ? ਇਹ ਤਾਂ ਹੱਥ ਨੂੰ ਹੱਥ ਹੈ। ਸੋ ਕਰ ਭਲਾ ਹੋ ਭਲਾ, ਅੰਤ ਭਲੇ ਦਾ ਭਲਾ। ਸੋ ਇਸ ਕਰਕੇ ਆਪਾਂ ਨੂੰ ਹਰ ਇੱਕ ਬੰਦੇ ਦੇ ਮਨ 'ਚ ਦੂਸਰਿਆਂ ਦੀ ਮਦਦ ਕਰਨ ਦੀ ਇੱਛਾ ਹੋਣੀ ਚਾਹੀਦੀ ਹੈ, ਜਗਿਆਸਾ ਹੋਣੀ ਚਾਹੀਦੀ ਹੈ। ਕਦੇ ਵੀ ਮੌਕਾ ਖਾਲੀ ਨਹੀਂ ਜਾਣਾ ਚਾਹੀਦਾ ਜੇ ਕਿਤੇ ਮੌਕਾ ਮਿਲਦਾ। ਸੋ ਜੇ ਗੱਲ ਚੰਗੀ ਲੱਗੀ ਤਾਂ ਅੱਗੇ ਦੋਸਤਾਂ ਨਾਲ ਸ਼ੇਅਰ ਜ਼ਰੂਰ ਕਰ ਦਿਆ ਕਰੋ ਦੋਸਤੋ। ਬਹੁਤ ਬਹੁਤ ਧੰਨਵਾਦ।